Hello guys, welcome to my YouTube channel Sukh Vlogs ਦੇ ਉੱਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਅੱਜ ਆਪਾਂ ਚੱਲੇ ਆਂ ਵਿਸਾਖੀ ਦੇ ਮੇਲੇ ਤੇ, ਤੇ ਆਪਾਂ ਜੱਜਲ ਪਹੁੰਚ ਚੁੱਕੇ ਆਂ। ਤੇ ਇੱਕ ਮੋਟਰਸਾਈਕਲ ਆਪਣਾ ਆ ਜਾ ਰਿਹਾ ਤੇ ਇੱਕ ਪਿੱਛੇ ਆ ਰਿਹਾ, ਤੇ ਆਪਾਂ ਦੋਨੇ ਜਾ ਰਹੇ ਆਂ ਅਸੀਂ। ਤੇ ਚਲੋ ਮਿਲਦੇ ਆਂ ਤੁਹਾਨੂੰ ਰਾਹ ਦੇ ਵਿੱਚ, ਨਾਲ ਨਾਲ ਜਾ ਕੇ ਦਿਖਾਉਣੇ ਆ ਰੌਣਕ ਮੇਲਾ। ਅੱਜ ਤਰੀਕ ਹੈ 13 ਤੇ ਆਪਾਂ ਸ਼ਾਮ ਦੇ ਟਾਈਮ ਜਾ ਰਹੇ ਆਂ ਬਾਈ ਜੀ। ਦੇਖੋ, ਹੋਰ ਦੱਸੋ ਕੌਣ ਕੌਣ ਆਇਆ, ਕੌਣ ਕੌਣ ਨਹੀਂ ਆਇਆ ਮੇਲੇ ਤੇ, ਕਮੈਂਟ ਕਰਕੇ ਦੱਸਿਓ ਸਾਨੂੰ। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ। ਚਲੋ ਮਿਲਦੇ ਆ ਤੁਹਾਨੂੰ ਜਾ ਕੇ ਫਿਰ ਉੱਥੇ।
ਅਲ ਮਸ਼ਹੂਰ ਜ਼ਮਾਨਾ ਆਈਸਕ੍ਰੀਮ ਬਣਾਉਣ ਵਾਲੇ ਅਲ ਮਸ਼ਹੂਰ ਕਾਰੀਗਰ, ਤੁਹਾਡੇ ਆਪਣੇ ਵੀਰ ਭਰਾ।
ਆਪਾਂ ਪਹੁੰਚ ਚੁੱਕੇ ਆ ਮੇਲੇ ਦੇ ਵਿੱਚ। ਦੇਖੋ।
ਇਕਰਾਮੁੱਲਾ ਗੁੱਜਰ ਖਾਨ ਵਾਲੇ।
ਮੀਂਹ ਪੈ ਰਿਹਾ ਥੋੜਾ ਥੋੜਾ। ਆਹ ਦੇਖੋ ਕਣੀਆਂ, ਮਾਹੌਲ ਦੇਖੋ ਬਣਿਆ ਪੂਰਾ। ਆਹ ਦੇਖੋ ਜੀ ਤਲਵੰਡੀ ਸਾਬੋ ਦਾ ਬੱਸ ਸਟੈਂਡ, ਤੇ ਉਧਰ ਦੇਖੋ ਚੰਡੋਲਾਂ ਚੰਡਾਲਾਂ ਲੱਗੀਆਂ ਤੇ ਮੀਂਹ ਨਾਲ ਰੌਣਕ ਲਾ ਰੱਖੀ ਆ ਮੇਰੇ ਵੀਰੋ। ਆਹ ਦੇਖੋ ਸਰ, ਆਹ ਦੇਖੋ ਕੌਣ ਆ ਰਿਹਾ, ਸਾਡਾ ਗਿੱਪੀ ਭਾਜੀ, ਤੇ ਉਹ ਜਾਂਦੇ ਆ ਸਾਡੇ ਮੈਂਬਰ। ਆਹ ਦੇਖੋ PRTC, ਤੇ ਰਾਤ ਨੂੰ ਮੀਂਹ ਦਾ ਮਾਹੌਲ ਦੇਖੋ ਗਾਇਸ, ਲੋਕ ਸਾਨੂੰ ਦੇਖਦੇ ਹੋਏ। ਆਹ ਦੇਖੋ ਜੀ ਵਿਸਾਖੀ ਦਾ ਰੌਣਕ ਮੇਲਾ, ਉਧਰ ਚੰਡੋਲ ਲੱਗੀ ਹੋਈ ਹੈ, ਦੇਖੋ ਪੂਰਾ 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 ਬੰਦੋਬਸਤ। ਆਹ ਸੀਗੇ ਆਪਣੇ ਨਾਲ ਦੇ ਮੁੰਡੇ ਜਿਹੜੇ ਆਏ ਹੋਏ ਆ। ਆਹ ਬਣਾ ਰਿਹਾ ਗੁਰਵਿੰਦਰ ਸਿੰਘ। ਆਹ ਚੰਡੋਲਾਂ ਦਾ ਰੌਣਕ।
ਉਹ ਦੇਖੋ ਦੁਨੀਆ।
ਦੁਨੀਆ ਦੇਖੋ ਜੀ, ਦੁਨੀਆ।
ਦੁਨੀਆ ਦੇਖੋ ਜੀ।
ਓਏ ਚਲੋ, ਚੰਡੋਲ ਦੀ ਤਿਆਰੀ ਹੈ ਜੀ, ਸਾਰੇ ਮੁੰਡੇ ਚੜ੍ਹਨ ਵਾਲੇ ਆ। ਆਹ ਦੇਖੋ ਜੀ ਰੌਣਕ ਮੇਲੇ ਦੀ ਭਰੀ ਹੋਈ। ਆਹ ਦੇਖੋ। ਚੱਲਦੇ ਹੋਏ ਮੁੰਡੇ ਚੰਡੋਲ 'ਚ ਜਾਣ ਲਈ ਤਿਆਰ ਨੇ, ਤਿਆਰ ਬਰ ਤਿਆਰ ਨੇ ਮੁੰਡੇ। ਇਕੱਠ ਦੇਖੋ ਕਿੰਨਾ। ਚਲੋ ਦਿਖਾਉਣੇ ਆ ਤੁਹਾਨੂੰ ਵਿੱਚ ਬੈਠ ਕੇ ਚੰਡੋਲ ਦੇ।
ਫੋਨ ਫੜ ਲਈ, ਉਹ ਕਈ ਵਾਰੀ ਚੱਲ ਪੈਂਦੀ ਆ।
ਆਹ ਦੇਖੋ ਜੀ, ਟੀਸੀ ਤੇ ਖੜੇ ਆ ਅਸੀਂ ਜਮਾਂ ਤਲਵੰਡੀ ਸਾਬੋ ਚੰਡੋਲ ਦੇ ਉੱਤੇ। ਕਿਉਂ ਪੈਂਦੀ ਆ ਧੱਕ ਚੈਂਪੀਅਨ? ਦੇਖੋ ਥੱਲੇ।